ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਹ ਤੁਹਾਡੇ ਲਈ ਬੇਹੱਦ ਖਾਸ ਆ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਹੈ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਹਦੇ ਵਿੱਚ ਆਪਾਂ ਸਾਈਬਰ ਫਰਾਡ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਇੰਟਰਨੈਟ ਦਾ ਯੁੱਗ ਆ ਤੇ ਆਨਲਾਈਨ ਦਾ ਯੁੱਗ ਆ। ਕੋਈ ਵੀ ਆਪਾਂ ਕੰਮ ਕਰਨਾ ਹੋਵੇ, ਚਾਹੇ ਆਪਾਂ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕਰਨੀ ਆ, ਕੋਈ ਪੈਸੇ ਦਾ ਲੈਣ ਦੇਣ ਆ, ਜਾਂ ਫਿਰ ਕੁਝ ਵੀ, ਮਤਲਬ ਕਿ ਜ਼ਿਆਦਾਤਰ ਡਿਪੈਂਡੈਂਸੀ ਹੈ ਜਿਹੜੀ ਆਪਣੀ ਇੰਟਰਨੈਟ ਦੇ ਉੱਤੇ ਹੈਗੀ। ਜਿਵੇਂ ਜਿਵੇਂ ਇੰਟਰਨੈਟ ਆਉਂਦਾ ਗਿਆ ਜਾਂ ਇਹਦੇ ਵਿੱਚ ਡਿਵੈਲਪਮੈਂਟ ਹੁੰਦੀ ਗਈ, ਤਾਂ ਉਵੇਂ ਉਵੇਂ ਤੁਹਾਨੂੰ ਪਤਾ ਹੀ ਆ ਦੋਸਤੋ ਵੀ ਜਿਹੜੇ ਸਾਈਬਰ ਕ੍ਰਾਈਮ ਨੇ, ਸਾਈਬਰ ਫਰਾਡ ਆ ਜਾਂ ਇੰਟਰਨੈਟ ਫਰਾਡ ਨੇ, ਉਹ ਵੀ ਦਿਨ ਬਰ ਦਿਨ ਵੱਧਦੇ ਜਾ ਰਹੇ ਆ। ਤਾਂ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕੀ ਸਾਈਬਰ ਫਰਾਡ ਨੇ ਹੁੰਦੇ ਨੇ, ਕਿਹਨਾਂ ਦੀਆਂ ਕਿਸਮਾਂ ਕੀ ਨੇ ਤੇ ਸਾਈਬਰ ਫਰਾਡ ਹੁੰਦਾ ਕੀ ਆ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਇਹ ਤੋਂ ਕਿਵੇਂ ਬਚਿਆ ਜਾ ਸਕਦਾ ਗਾ। ਤੇ ਜੇਕਰ ਕੋਈ ਸਾਈਬਰ ਫਰਾਡ ਕਿਸੇ ਨਾਲ ਹੋ ਜਾਂਦਾ, ਸਾਈਬਰ ਧੋਖਾਧੜੀ ਹੋ ਜਾਂਦੀ ਆ, ਤਾਂ ਉਹ ਉਸ ਦੀ ਸਿਕਾਇਤ ਕਿਵੇਂ ਕਰ ਸਕਦਾ ਤੇ ਕਿਹੜੀ ਵੈਬਸਾਈਟ ਤੇ ਜਾ ਕੇ ਕਰ ਸਕਦਾ, ਤਾਂ ਜੋ ਉਹ ਉਸ ਤੋਂ ਮਤਲਬ ਕਿ ਉਸ ਦਾ ਬਚਾਅ ਹੋ ਸਕੇ ਜਾਂ ਫਿਰ ਜਿਹੜਾ ਉਹਦੇ ਨਾਲ ਕੋਈ ਪੈਸੇ ਦਾ ਧੋਖਾਧੜੀ ਹੋਈ ਆ, ਉਹ ਉਹਨੂੰ ਵਾਪਸ ਮਿਲ ਸਕੇ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਸਾਈਬਰ ਕ੍ਰਾਈਮ ਜਾਂ ਫਿਰ ਸਾਈਬਰ ਫਰਾਡ ਹੁੰਦਾ ਕੀ ਆ? ਸਾਈਬਰ ਫਰਾਡ ਦੋਸਤੋ, ਜਦੋਂ ਕੋਈ ਆਪਣੇ ਨਾਲ ਆਨਲਾਈਨ ਠੱਗੀ ਹੋ ਜਾਂਦੀ ਆ, ਚਾਹੇ ਤਾਂ ਉਹ ਆਪਣੀ ਮਤਲਬ ਕਿ ਫਾਈਨੈਂਸ਼ੀਅਲ ਫਰਾਡ ਹੋਵੇ, ਚਾਹੇ ਫਾਈਨੈਂਸ਼ੀਅਲ ਫਰਾਡ ਹੋਵੇ ਤੇ ਜਾਂ ਫਿਰ ਆਪਾਂ ਨੂੰ ਵੈਸੇ ਕੋਈ ਹਰੈਸਮੈਂਟ ਕਰ ਰਿਹਾ ਹੋਵੇ ਫਰਾਡ ਕਰਕੇ, ਤਾਂ ਇਸ ਨੂੰ ਆਪਾਂ ਸਾਈਬਰ ਫਰਾਡ ਕਹਿ ਸਕਦੇ ਹਾਂ। ਕਿਉਂਕਿ ਇਹ ਕੋਈ ਆਪਣੇ ਨਾਲ ਮਤਲਬ ਕਿ ਫਿਜ਼ੀਕਲੀ ਜਾਂ ਆਪਾਂ ਨੂੰ ਜਿਹੜਾ ਕੋਈ ਜਾਣ ਪਛਾਣ ਵਾਲਾ ਬੰਦਾ, ਉਹ ਇਹਦੇ ਵਿੱਚ ਇਨਵੋਲਵ ਨਹੀਂ ਹੁੰਦਾ। ਇਹਦੇ ਵਿੱਚ ਉਹ ਬੰਦੇ ਇਨਵੋਲਵ ਹੁੰਦੇ ਆ ਜਿਨ੍ਹਾਂ ਦੀ ਨਾਲ ਆਪਣੇ ਕੋਈ ਜਾਣ ਪਛਾਣ ਨਹੀਂ ਹੁੰਦੀ ਤੇ ਬਸ ਉਹ ਆਪਣੇ ਨਾਲ ਮੋਬਾਈਲ ਫੋਨ ਤੇ, ਆਪਣੇ ਕੰਪਿਊਟਰ, ਲੈਪਟਾਪ ਰਾਹੀਂ ਜਾਂ ਫਿਰ ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਦਾ ਯੂਜ਼ ਕਰਕੇ ਆਪਣੇ ਨਾਲ ਫਰਾਡ ਕਰ ਸਕਦਾ ਗਾ। ਤਾਂ ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜਾ ਸਾਈਬਰ ਫਰਾਡ ਆ ਜਾਂ ਸਾਈਬਰ ਕ੍ਰਾਈਮ ਆ, ਇਹਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਨੇ, ਉਹਦੀਆਂ ਆਪਾਂ ਕਿਸਮਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਤਾਂ ਜੋ ਤੁਹਾਨੂੰ ਇਹ ਪੂਰੀ ਕਹਾਣੀ ਸਮਝ ਆ ਜਾਵੇ ਵੀ ਸਾਈਬਰ ਫਰਾਡ ਦੇ ਵਿੱਚ ਕਿਸ-ਕਿਸ ਤਰੀਕੇ ਦੇ ਨਾਲ ਆਪਣੇ ਦੇ ਨਾਲ ਫਰਾਡ ਹੋ ਸਕਦਾ ਹੈਗਾ। ਤਾਂ ਉਹਦੀਆਂ ਆਪਾਂ ਕਿਸਮਾਂ ਦੇ ਬਾਰੇ ਨਾਲ ਗੱਲ ਕਰਾਂਗੇ। ਹਾਂਜੀ ਦੋਸਤੋ, ਪਹਿਲੀ ਹੈ ਫਿਸ਼ਿੰਗ। ਜਿਹੜੀ ਫਿਸ਼ਿੰਗ ਇਹਦੀ ਕਿਸਮ ਆ, ਇਹਦੇ ਵਿੱਚ ਕੀ ਹੁੰਦਾਗਾ ਵੀ ਈਮੇਲ ਦੇ ਜ਼ਰੀਏ ਆਨਲਾਈਨ ਜਾਂ ਫਿਰ ਆਪਣਾ ਕੋਈ ਪਰਸਨਲ ਡਾਟਾ ਕੋਈ ਸ਼ੇਅਰਿੰਗ ਹੋ ਜਾਂਦਾ ਜਾਂ ਉਹ ਕਰ ਲੈਂਦੇ ਆ, ਤਾਂ ਇਸ ਤਰ੍ਹਾਂ ਦੇ ਜਿਹੜੇ ਫਰਾਡ ਹੁੰਦੇ ਆ, ਉਹਨਾਂ ਨੂੰ ਆਪਾਂ ਫਿਸ਼ਿੰਗ ਫਰਾਡ ਕਹਿੰਦੇ ਆ। ਜਿਵੇਂ ਕਿ ਤੁਹਾਨੂੰ ਕੋਈ ਈਮੇਲ ਆਇਆ, ਉਸ ਤੋਂ ਤੁਸੀਂ ਉਹਦੇ ਉੱਤੇ ਕਲਿੱਕ ਕੀਤਾ, ਕੋਈ ਅਨਵਾਂਟਡ ਜਾਂ ਅਨਨੋਨ ਕੋਈ ਲਿੰਕ ਸੀ ਜਿਹਦੇ ਉੱਤੇ ਆਪਾਂ ਕਲਿੱਕ ਕਰਤਾ, ਤੇ ਉਸ ਤੋਂ ਬਾਅਦ ਆਪਣਾ ਜਿਹੜੀ ਪਰਸਨਲ ਡਿਟੇਲ ਆ, ਤਾਂ ਉਹ ਜਿਹੜਾ ਮਤਲਬ ਕਿ ਹੈਕਰ ਆ, ਉਹਨੇ ਮਤਲਬ ਕਿ ਆਪਣੇ ਫੋਨ ਦੀ ਜਾਂ ਫਿਰ ਆਪਣੇ ਮੋਬਾਈਲ ਦੀ ਜਾਂ ਲੈਪਟਾਪ ਦੀ ਉਹ ਚੁਰਾ ਲਈ, ਤਾਂ ਉਸ ਚੀਜ਼ ਨੂੰ ਆਪਾਂ ਫਿਸ਼ਿੰਗ ਫਰਾਡ ਕਹਿੰਦੇ ਆ। ਇਸ ਤੋਂ ਬਾਅਦ ਦੂਸਰਾ ਜਿਹੜਾ ਮਤਲਬ ਕਿ ਸਾਈਬਰ ਬੁਲਿੰਗ, ਇਹਦੇ ਵਿੱਚ ਕੀ ਹੁੰਦਾ ਦੋਸਤੋ? ਇਹਦੇ ਵਿੱਚ ਇਲੈਕਟ੍ਰੋਨਿਕ ਡਿਵਾਈਸ ਦੇ ਰਾਹੀਂ ਫੋਨ ਜਾਂ ਤਾਂ ਫਿਰ ਆਪਾਂ ਨੂੰ ਕੋਈ ਜਿਹੜਾ ਹੈਕਰ ਆ ਜਾਂ ਫਰਾਡੈਂਟ ਆ, ਉਹ ਆਪਾਂ ਨੂੰ ਫੋਨ ਕਰਕੇ ਹਰਾਸਮੈਂਟ ਕਰਦਾਗਾ ਜਾਂ ਬਲੈਕਮੇਲਿੰਗ ਕਰਦਾਗਾ। ਤਾਂ ਇਸ ਤਰ੍ਹਾਂ ਦੀ ਜਿਹੜੀ ਮਤਲਬ ਕਿ ਕ੍ਰਾਈਮ ਹੁੰਦੇ, ਉਹਨਾਂ ਨੂੰ ਆਪਾਂ ਸਾਈਬਰ ਬੁਲਿੰਗ ਕ੍ਰਾਈਮ ਕਰਕੇ ਕਹਿੰਦੇ ਆ। ਉਹ ਲੈ electronic device, mobile, computer, laptop, ਇਹਨਾਂ ਦੇ ਰਾਹੀਂ ਆਪਣੇ ਦੇ ਨਾਲ ਕੀਤਾ ਜਾਂਦਾ ਗਾ। ਹਾਂਜੀ ਦੋਸਤੋ, ਜਿਹੜੀ ਤੀਸਰੀ ਕਿਸਮ ਆ ਉਹ ਸਾਈਬਰ ਸਟਾਕਿੰਗ। ਜਿਹੜਾ ਸਾਈਬਰ ਸਟਾਕਿੰਗ ਹੈ, ਇਹਦੇ ਵਿੱਚ ਕੀ ਹੁੰਦਾਗਾ ਦੋਸਤੋ? ਜਿਹੜਾ ਹੈਕਰ ਆ ਜਾਂ ਜਿਹੜਾ ਫਰਾਡੈਂਟ ਆ, ਉਹ ਆਪਣੀ ਡੇਲੀ ਦੀ ਐਕਟੀਵਿਟੀ ਨੂੰ ਮਤਲਬ ਕਿ ਮੋਨੀਟਰ ਕਰਦਾ ਰਹਿੰਦਾ ਗਾ। ਉਹ ਦੇਖਦਾ ਰਹਿੰਦਾ ਵੀ ਇਹ ਬੰਦਾ ਇੰਟਰਨੈਟ ਦੇ ਉੱਤੇ ਕੀ ਡੇਲੀ ਸਰਚਿੰਗ ਕਰਦਾ, ਕਿਸ ਚੀਜ਼ ਦੇ ਵਿੱਚ ਇਸ ਦਾ ਇੰਟਰਸਟ ਆ ਤੇ ਕਿਸ ਚੀਜ਼ ਦੇ ਵਿੱਚ ਇਸ ਦਾ ਇੰਟਰਸਟ ਘੱਟ ਆ। ਤਾਂ ਉਹ ਚੀਜ਼ਾਂ ਨੂੰ ਉਹ ਮੋਨੀਟਰ ਕਰਦਾ ਰਹਿੰਦਾ ਤੇ ਉਸ ਦੇ ਹਿਸਾਬ ਨਾਲ ਹੀ ਫਿਰ ਉਹ ਆਪਾਂ ਨੂੰ ਅਜਿਹੀਆਂ ਮੇਲ ਭੇਜਦਾਗਾ ਜਾਂ ਅਜਿਹੀਆਂ SMS ਭੇਜਦਾਗਾ, ਜਿਸ ਦੇ ਥਰੂ ਉਹ ਆਪਣੀ ਜਿਹੜੀ ਇੰਟਰਸਟ ਵਾਲੀ ਚੀਜ਼ ਹੁੰਦੀ ਆ, ਉਸੇ ਨੂੰ ਟਾਰਗੇਟ ਕਰਦਾਗਾ। ਤਾਂ ਆਪਾਂ ਵੀ ਉਹਦੇ ਜਾਲ ਦੇ ਵਿੱਚ ਜਲਦੀ ਫਸ ਜਾਂਦੇ ਆ ਤੇ ਜਿਸ ਦੇ ਨਾਲ ਆਪਣੇ ਦੇ ਨਾਲ ਇਹ ਠੱਗੀ ਹੋ ਸਕਦੀ ਆ। ਤਾਂ ਇਹ ਚੀਜ਼ਾਂ ਨੂੰ ਮਤਲਬ ਕਿ ਆਪਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਇਹਨੂੰ ਆਪਾਂ ਸਾਈਬਰ ਸਟਾਕਿੰਗ ਕਹਿੰਦੇ ਆ। ਇਸ ਤੋਂ ਬਾਅਦ ਆ ਦੋਸਤੋ ਸਾਈਬਰ ਗਰੂਮਿੰਗ। ਜਿਹੜਾ ਸਾਈਬਰ ਗਰੂਮਿੰਗ ਆ, ਇਹ ਵੀ ਬੜਾ ਮਤਲਬ ਕਿ ਇੰਟਰਸਟਿੰਗ ਜਿਹੜਾ ਕ੍ਰਾਈਮ ਆ ਜਾਂ ਇੰਟਰਸਟਿੰਗ ਸੋਰਸ ਆ ਜਿਹੜੇ ਹੈਕਰ ਆ ਜਾਂ ਫਿਰ ਫਰਾਡੈਂਟ ਆ, ਉਹ ਯੂਜ਼ ਕਰਦੇ ਨੇ। ਇਹਦੇ ਵਿੱਚ ਕੀ ਹੁੰਦਾ ਗਾ ਵੀ ਉਹ ਆਪਣੇ ਦੇ ਨਾਲ ਆਨਲਾਈਨ ਰਿਲੇਸ਼ਨਸ਼ਿਪ ਬਿਲਡ ਕਰਦੇ ਨੇ ਤੇ ਜ਼ਿਆਦਾਤਰ ਯੰਗ ਮੁੰਡੇ ਜਾਂ ਕੁੜੀਆਂ ਦੇ ਨਾਲ ਇਹ ਘਟਨਾ ਵਾਪਰਦੀਆਂ ਨੇ। ਕੀ ਕਰਦੇ ਆ ਉਹ? ਆਨਲਾਈਨ ਰਿਲੇਸ਼ਨਸ਼ਿਪ ਆਪਣੇ ਨਾਲ ਮਤਲਬ ਕਿ ਰੱਖਦੇ ਆ, ਉਸ ਤੋਂ ਬਾਅਦ ਉਹ ਵਧਾਉਂਦੇ ਜਾਂਦੇ ਆ ਤੇ ਜਿਵੇਂ ਜਿਵੇਂ ਆਪਾਂ ਉਹਨਾਂ ਦੇ ਜਾਲ ਦੇ ਵਿੱਚ ਫਸਦੇ ਜਾਂਦੇ ਆ ਜਾਂ ਆਪਾਂ ਨੂੰ ਉਹਨਾਂ ਦੇ ਉੱਤੇ ਵਿਸ਼ਵਾਸ ਹੁੰਦਾ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਉਹ ਆਪਣੇ ਦੇ ਨਾਲ ਕਿਸੇ, ਚਾਹੇ ਤੁਸੀਂ ਫਾਈਨੈਂਸ਼ੀਅਲ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਵੀ ਫਰਾਡ ਆ, ਤਾਂ ਉਹ ਆਪਣੇ ਨਾਲ ਕਰ ਸਕਦੇ ਆ। ਤਾਂ ਇਹ ਆਨਲਾਈਨ ਹੀ ਮਤਲਬ ਕਿ ਇਹ ਆਨਲਾਈਨ ਜਿਵੇਂ ਕੋਈ ਇੰਸਟਾਗ੍ਰਾਮ, ਫੇਸਬੁੱਕ ਰਾਹੀਂ ਆਪਣੇ ਨਾਲ ਫਰੈਂਡਸ਼ਿਪ ਲੜਕੀ ਲੜਕੇ ਨਾਲ ਕਰ ਲੈਂਦੀ ਹੈ ਜਾਂ ਲੜਕਾ ਲੜਕੀ ਨਾਲ ਕਰ ਲੈਂਦਾ, ਤਾਂ ਇਸ ਤਰ੍ਹਾਂ ਦੇ ਫਰਾਡ ਬਹੁਤ ਦੇਖਣ ਨੂੰ ਆਏ ਨੇ। ਤੇ ਇਸ ਵਿੱਚ ਕੋਈ ਵੀ ਬੰਦਾ ਗਾ, ਯੰਗ ਆ ਜਿਹੜਾ, ਉਹਨੂੰ ਇੰਨੀ ਸਮਝ ਨਹੀਂ ਹੁੰਦੀ ਤੇ ਉਹ ਜਲਦੀ ਇਹ ਚੱਕਰ ਦੇ ਵਿੱਚ ਫਸ ਜਾਂਦਾ ਗਾ। ਇਸ ਤੋਂ ਬਾਅਦ ਦੋਸਤੋ online fraud, online job fraud। ਜਿਹੜਾ ਆਨਲਾਈਨ ਜੌਬ ਫਰਾਡ ਆ, ਜਿਵੇਂ ਕਿ ਦੋਸਤੋ ਪਤਾ ਹੀ ਆ ਵੀ ਅੱਜ ਕੱਲ ਅਨਐਮਪਲੋਇਮੈਂਟ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਗੀ ਤੇ ਹਰ ਇੱਕ ਬੰਦੇ ਨੂੰ ਰੁਜ਼ਗਾਰ ਦੀ ਜ਼ਰੂਰਤ ਆ। ਤਾਂ ਜਿਹੜੇ ਹੈਕਰ ਨੇ ਜਾਂ ਜਿਹੜੇ ਫਰਾਡੈਂਟ ਨੇ, ਉਹ ਇਹਨਾਂ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਾਂ ਨੂੰ ਆਨਲਾਈਨ ਜੌਬ ਦੀ ਆਫਰ ਕਰਦੇ ਆ ਤੇ ਬੋਲਦੇ ਆ ਵੀ ਤੁਹਾਨੂੰ ਵਧੀਆ ਮਤਲਬ ਕਿ ਤਨਖਾਹ ਦੇ ਉੱਤੇ ਜਾਂ ਵਧੀਆ ਪੇਮੈਂਟ ਦੇ ਉੱਤੇ ਆਹ ਵਾਲੀ ਜੌਬ ਦਿੱਤੀ ਜਾਊਗੀ, ਤੁਸੀਂ ਪਹਿਲਾਂ ਸਾਨੂੰ ਇੰਨੇ ਰੁਪਏ ਦੇ ਦਿਓ, ਫਿਰ ਤੁਹਾਡਾ ਅਸੀਂ ਰਜਿਸਟ੍ਰੇਸ਼ਨ ਫਾਰਮ ਵਗੈਰਾ ਜਾਂ ਕੋਈ ਵੀ ਪ੍ਰੋਸੈਸ ਆ ਉਹ ਪੂਰੀ ਕਰ ਦੇਵਾਂਗੇ ਤੇ ਤੁਹਾਨੂੰ ਜੌਬ ਦੇ ਉੱਤੇ ਰੱਖ ਲਵਾਂਗੇ। ਪਰ ਕਈ ਵਾਰੀ ਆਪਾਂ ਉਹਨਾਂ ਦੇ ਝਾਂਸੇ ਦੇ ਵਿੱਚ ਫਸ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਪੇਮੈਂਟ ਕਰ ਦਿੰਦੇ ਆ, ਤਾਂ ਉਹ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਲੱਭਦੇ ਨਹੀਂ। ਤਾਂ ਇਸ ਤਰ੍ਹਾਂ ਦੇ ਫਰਾਡ ਜਿਹੜੇ ਆਨਲਾਈਨ ਜੌਬ ਦੇ ਫਰਾਡ ਨੇ, ਇਹ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਆ। ਇਸ ਤੋਂ ਬਾਅਦ ਆ ਦੋਸਤੋ ਮੇਰਾ ਆਨਲਾਈਨ ਸੈਕਸਟੋਰਸ਼ਨ। ਜਿਹੜਾ ਇਹ ਹੈਗਾ, ਇਸ ਵਿੱਚ ਕੀ ਹੁੰਦਾ ਗਾ ਵੀ ਉਹ ਤੁਹਾਨੂੰ ਕੋਈ ਤੁਹਾਡਾ ਸੈਂਸਿਟਿਵ ਜਾਂ ਤੁਹਾਡਾ ਪ੍ਰਾਈਵੇਟ ਮਟੀਰੀਅਲ, ਜੋ ਮਤਲਬ ਕਿ ਤੁਹਾਡੀ ਇੱਜ਼ਤ ਦੇ ਨਾਲ ਜੁੜਿਆ ਹੋਇਆ ਜਾਂ ਤੁਹਾਡੇ ਸੈਕਸੁਅਲ ਕਿਸੇ ਉਹਦੇ ਵਿੱਚ ਜੁੜਿਆ ਹੋਇਆ, ਤਾਂ ਉਸ ਚੀਜ਼ਾਂ ਦੇ ਨਾਲ ਤੁਹਾਨੂੰ ਉਹ ਧਮਕੀਆਂ ਦਿੰਦੇ ਨੇ ਵੀ ਇਹ ਅਸੀਂ ਤੁਹਾਡਾ ਆਨਲਾਈਨ ਜਾਂ ਫਿਰ ਮਤਲਬ ਕਿ ਜਨਤਕ ਕਰ ਦੇਵਾਂਗੇ, ਜਿਸ ਨਾਲ ਤੁਹਾਡੀ ਬੇਇੱਜ਼ਤੀ ਹੋਵੇਗੀ। ਤਾਂ ਫਿਰ ਲੋਕ ਮਤਲਬ ਕਿ ਜਿਹੜਾ ਬੰਦਾ ਹੁੰਦਾ ਉਹ ਡਰ ਜਾਂਦਾ ਗਾ ਤੇ ਉਸ ਤੋਂ ਉਹ ਫਿਰ ਉਸ ਨੂੰ ਬਲੈਕਮੇਲਿੰਗ ਕਰਨਾ ਸਟਾਰਟ ਕਰ ਦਿੰਦੇ ਆ। ਉਸ ਤੋਂ ਫਿਰ ਪੈਸਾ ਲੈਂਦੇ ਆ, ਫਿਰ ਹੋਰ ਜ਼ਿਆਦਾ ਪੈਸਾ ਦੀ ਡਿਮਾਂਡ ਕਰਦੇ ਆ। ਇਸ ਤਰ੍ਹਾਂ ਉਹ ਆਪਣੇ ਜਾਲ ਦੇ ਵਿੱਚ ਬੰਦੇ ਨੂੰ ਫਸਾਉਂਦੇ ਰਹਿੰਦੇ ਆ ਬਲੈਕਮੇਲਿੰਗ ਕਰ ਕਰਕੇ, ਉਸ ਤੋਂ ਫਾਈਨੈਂਸ਼ੀਅਲ ਉਸ ਦਾ ਮਤਲਬ ਕਿ ਬਹੁਤ ਵੱਡਾ ਨੁਕਸਾਨ ਕਰ ਜਾਂਦੇ ਆ। ਤਾਂ ਇਸ ਨੂੰ ਆਪਾਂ ਮਤਲਬ ਕਿ ਇਹ ਆਨਲਾਈਨ ਸੈਕਸਟੋਰਸ਼ਨ ਕਰਕੇ ਦੀ ਕੈਟਾਗਰੀ ਦੇ ਵਿੱਚ ਇਹ ਚੀਜ਼ ਨੂੰ ਰੱਖਦੇ ਆ। ਇਸ ਤੋਂ ਬਾਅਦ ਆ ਦੋਸਤੋ ਵਿਸ਼ਿੰਗ। ਜਿਹੜੀ ਵਿਸ਼ਿੰਗ ਹੈ, ਇਹਦੇ ਵਿੱਚ ਤੁਹਾਡੀ ਮਤਲਬ ਕਿ ਜਿਹੜੀ ਆਨਲਾਈਨ ਇਨਫੋਰਮੇਸ਼ਨ ਆ, ਲਾਈਕ ਤੁਹਾਡੀ ਕੋਈ ਕਸਟਮਰ ਆਈਡੀ ਆ, ਤੁਹਾਡੀ ਨੈਟ ਬੈਂਕਿੰਗ ਪਾਸਵਰਡ ਆ, ਤੁਹਾਡਾ ATM ਆ, ਤੁਹਾਡਾ OTP ਆ, ਇਸ ਨਾਲ ਰਿਲੇਟਡ, ਜੋ ਬੈਂਕਿੰਗ ਨਾਲ ਰਿਲੇਟਡ ਤੁਹਾਡੇ ਨਾਲ ਠੱਗੀ ਹੁੰਦੀ ਆ, ਉਸ ਨੂੰ ਆਪਾਂ ਇਸ ਕੈਟਾਗਰੀ ਦੇ ਵਿੱਚ, ਜਿਹੜੀ ਵਿਸ਼ਿੰਗ ਕੈਟਾਗਰੀ ਹੈ, ਇਹਦੇ ਵਿੱਚ ਰੱਖਦੇ ਆ। ਤਾਂ ਇਹ ਤਰ੍ਹਾਂ ਦੇ ਫਰਾਡ ਬਹੁਤ ਜ਼ਿਆਦਾ ਵੱਧ ਚੁੱਕੇ ਆ। ਜੇਕਰ ਕੋਈ ਬੰਦਾ ਅਣਜਾਣ ਆ ਜਾਂ ਜਿਹੜੇ ਬੰਦੇ ਨੂੰ ਜਾਣਕਾਰੀ ਨਹੀਂ, ਤਾਂ ਉਹ ਇਹਨਾਂ ਦੇ ਝਾਂਸੇ ਦੇ ਵਿੱਚ ਫਸ ਜਾਂਦਾ, ਜਿਸ ਨਾਲ ਉਹ ਆਪਣਾ ਫਾਈਨੈਂਸ਼ੀਅਲ ਲਾਸ ਕਰਵਾ ਲੈਂਦਾ ਗਾ। ਇਸ ਤੋਂ ਬਾਅਦ ਆ ਦੋਸਤੋ ਜਿਹੜੀ ਸਿਮ ਸਵੀਪ ਸਕੈਮ। ਜਿਹੜਾ ਸਿਮ ਸਵੀਪ ਸਕੈਮ ਆ, ਇਹਦੇ ਵਿੱਚ ਕੀ ਹੁੰਦਾ ਗਾ, ਜਿਹੜਾ ਫਰਾਡੈਂਟ ਆ ਉਹ ਤੁਹਾਡਾ ਨੰਬਰ ਦਾ ਇੱਕ ਮਤਲਬ ਕਿ ਨਿਊ ਨੰਬਰ ਆ, ਟੈਲੀਕਮਿਊਨੀਕੇਸ਼ਨ ਦੇ ਉੱਤੋਂ ਤੁਹਾਡੀ ਜਾਅਲੀ ਆਈਡੀ ਲਗਾ ਕੇ ਜਾਂ ਤੁਹਾਡਾ ਜਾਅਲੀ ਆਧਾਰ ਕਾਰਡ ਲਗਾ ਕੇ ਉਹ ਲੈ ਸਕਦਾ ਗਾ ਤੇ ਉਹੀ ਨੰਬਰ ਤੁਹਾਡੇ ਬੈਂਕ ਦੇ ਵਿੱਚ ਵੀ ਅਟੈਚ ਹੋਊਗਾ, ਜਿਸ ਨਾਲ ਉਹ ਤੁਹਾਡਾ OTP ਉਸ ਦੇ ਕੋਲ ਜਾਣ ਲੱਗ ਜਾਣਗੇ। ਉਹ ਵੀ ਤੁਹਾਡੇ ਨਾਲ ਇਹ ਮਤਲਬ ਕਿ ਫਾਈਨੈਂਸ਼ੀਅਲ ਠੱਗੀ ਕਰ ਸਕਦਾ ਗਾ। ਤਾਂ ਇਹ ਸਿਮ ਦੇ ਥਰੂ ਹੁੰਦੀ ਹੈ ਇਹ ਠੱਗੀ ਹੈ ਜਿਹੜੀ। ਇਸ ਤੋਂ ਬਾਅਦ ਦੋਸਤੋ ਡੈਬਿਟ ਕ੍ਰੈਡਿਟ ਕਾਰਡ ਫਰਾਡ। ਜਿਵੇਂ ਕਿ ਤੁਹਾਨੂੰ ਦੋਸਤੋ ਕਈ ਵਾਰ ਕੋਈ ਫੋਨ ਕਾਲ ਆਉਂਦੀ ਆ, ਜਿਸ ਦੇ ਵਿੱਚ ਉਹ ਕਹਿੰਦਾ ਗਾ ਤੁਹਾਡੀ ਇਹ ਲੋਟਰੀ ਲੱਗੀ ਆ ਤੇ ਤੁਹਾਨੂੰ ਇੰਨੇ ਰੁਪਇਆਂ ਦੀ ਲੋਟਰੀ ਆ ਜਿਹੜੀ ਮਤਲਬ ਕਿ ਨਿਕਲੀ ਆ, ਤੁਹਾਡਾ ਨੰਬਰ ਲੱਕੀ ਡਰਾ ਦੇ ਵਿੱਚ ਆਇਆ ਗਾ ਤੇ ਜੇਕਰ ਤੁਸੀਂ ਇਹ ਅਮਾਉਂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਬੈਂਕ ਡਿਟੇਲ, ਤੁਹਾਡਾ ATM card, debit credit card ਦੀ ਡਿਟੇਲ ਮੰਗਦੇ ਆ। ਉਸ ਤੋਂ ਬਾਅਦ ਫਿਰ ਤੁਹਾਡਾ ਉਹ CVV ਜਿਹੜਾ ਹੁੰਦਾ ਗਾ ਉਹ ਮੰਗਦੇ ਨੇ। ਫਿਰ ਤੁਹਾਡੋਂ OTP ਦੀ ਡਿਮਾਂਡ ਕਰਦੇ ਆ ਤੇ ਕਈ ਵਾਰੀ ਅਣਜਾਣ ਬੰਦਾ ਜਿਹੜਾ OTP ਦੇ ਦਿੰਦਾ ਗਾ, ਜਿਸ ਨਾਲ ਉਹ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਲੈਂਦੇ ਆ। ਤਾਂ ਇਹ ਵਾਲੇ ਫਰਾਡ ਨੂੰ ਆਪਾਂ ਡੈਬਿਟ ਕ੍ਰੈਡਿਟ ਕਾਰਡ ਵਾਲੇ ਫਰਾਡ ਦੀ ਡਿਟੇਲ, ਉਹ ਮਤਲਬ ਕਿ ਕੈਟਾਗਰੀ ਆ, ਉਹਦੇ ਵਿੱਚ ਰੱਖਦੇ ਆ। ਇਹ ਵਾਲੇ ਫਰਾਡ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਹੁੰਦੇ ਆ, ਕਿਉਂਕਿ ਉਹ ਆਪਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਆ, ਜਿਸ ਦੇ ਨਾਲ ਆਪਾਂ ਵੀ ਲਾਲਚ ਦੇ ਵਿੱਚ ਆ ਜਾਂਦੇ ਆ ਵੀ ਹਾਂ, ਮੈਨੂੰ ਇੰਨੇ ਕਰੋੜ ਦੀ ਲੋਟਰੀ ਨਿਕਲੀ, ਐ ਹੋਇਆ, ਵਾਹ ਹੋਇਆ। WhatsApp ਤੇ ਬਹੁਤ ਵਾਰੀ ਤੁਸੀਂ ਦੇਖਿਆ ਹੋਊਗਾ ਵੀ ਤੁਸੀਂ ਕਰੋੜਪਤੀ ਬਣ ਗਏ, ਤੁਹਾਨੂੰ ਇਹ ਲਾਟਰੀ ਦੇ ਵਿੱਚ ਤੁਹਾਡਾ ਨੰਬਰ ਆ ਗਿਆ, ਤੁਸੀਂ ਲੱਕੀ ਡਰਾ ਤੁਹਾਨੂੰ ਨਿਕਲਿਆ। ਤਾਂ ਇਸ ਤਰ੍ਹਾਂ ਦੇ ਫਰਾਡਾਂ ਦੇ ਵਿੱਚ ਆਪਾਂ ਨੂੰ ਉਹ ਫਸਾ ਲੈਂਦੇ ਆ। ਇਸ ਤੋਂ ਬਾਅਦ ਦੋਸਤੋ ਡਿਜੀਟਲ ਅਰੈਸਟ। ਇਹ ਮਤਲਬ ਕਿ ਇੱਕ ਲੇਟੈਸਟ ਜਿਹੜਾ ਫਰਾਡ ਆ ਉਹ ਚੱਲ ਰਿਹਾ ਹੈਗਾ। ਜਿਵੇਂ ਕਿ ਉਹ ਤੁਹਾਨੂੰ ਕੋਈ ਵੀਡੀਓ ਕਾਲ ਕਰਦੇ ਆ ਜਾਂ ਵੈਸੇ ਫੋਨ ਦੇ ਉੱਤੇ ਕਾਲ ਕਰਦੇ ਆ, ਉਹ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਇਹ ਵਾਲੇ ਕ੍ਰਾਈਮ ਦੇ ਵਿੱਚ ਫਸ ਚੁੱਕੇ ਹੋ ਜਾਂ ਤੁਹਾਡਾ ਕੋਈ ਰਿਲੇਟਿਵ, ਤੁਹਾਡਾ ਕੋਈ ਬੇਟਾ, ਸਨ, ਡਾਟਰ ਇਹ ਕ੍ਰਾਈਮ, ਮਤਲਬ ਕਿ ਕ੍ਰਾਈਮ ਦੇ ਵਿੱਚ ਫਸ ਚੁੱਕਿਆ ਤੇ ਮੈਂ ਇਸ ਜਗ੍ਹਾ ਦੇ ਉੱਤੋਂ ਕੋਈ ਫਲਾਨਾ ਅਫਸਰ ਬੋਲ ਰਿਹਾ, ਕੋਈ CBI ਦਾ ਅਫਸਰ, ਕੋਈ ਕ੍ਰਾਈਮ ਬ੍ਰਾਂਚ ਦਾ ਅਫਸਰ। ਤਾਂ ਉਹ ਜਾਅਲੀ ਮਤਲਬ ਕਿ ਤੁਹਾਨੂੰ ਡਰੈਸ ਦੇ ਵਿੱਚ ਵੀ ਕਈ ਵਾਰੀ ਆਪਣੀ ਵੀਡੀਓ ਦਿਖਾ ਦਿੰਦਾ ਤੇ ਜਿਸ ਤੋਂ ਤੁਸੀਂ ਡਰ ਜਾਂਦੇ ਹੋ ਤੇ ਤੁਹਾਡੇ ਡਰ ਦਾ ਫਾਇਦਾ ਉਠਾ ਕੇ ਉਹ ਤੁਹਾਡੇ ਤੋਂ ਫਿਰ ਤੁਹਾਨੂੰ ਕਹਿੰਦਾ ਵੀ ਆਪਾਂ ਕੰਪਰੋਮਾਈਜ਼ ਕਰ ਲੈਂਦੇ ਆ, ਤੁਹਾਡੇ ਬੱਚੇ ਨੂੰ ਮੈਂ ਬਚਾ ਦੂੰਗਾ ਜਾਂ ਤੁਹਾਨੂੰ ਮੈਂ ਬਚਾ ਦੂੰਗਾ, ਤੁਹਾਨੂੰ ਡਿਜੀਟਲ ਅਰੈਸਟ ਰੱਖ ਲਾਂਗੇ, ਅਸੀਂ ਫਿਜ਼ੀਕਲੀ ਅਰੈਸਟ ਨਹੀਂ ਕਰਾਂਗੇ। ਤਾਂ ਇਸ ਤਰ੍ਹਾਂ ਦੇ ਫਰਾਡ ਕਰਕੇ ਉਹ ਤੁਹਾਡੇ ਤੋਂ ਪੈਸਾ ਠੱਗ ਲੈਂਦੇ ਆ। ਉਸ ਤੋਂ ਬਾਅਦ ਮਤਲਬ ਕਿ ਉਹ ਇਸ ਤਰ੍ਹਾਂ ਦਾ ਕੁਝ ਹੁੰਦਾ ਨਹੀਂ, ਡਿਜੀਟਲ ਅਰੈਸਟ ਵਗੈਰਾ ਦਾ ਕੋਈ ਇਹੋ ਜਿਹਾ ਗੌਰਮੈਂਟ ਦੀ ਕੋਈ ਪਾਲਿਸੀ ਨਹੀਂ ਕਿਸੇ ਨੂੰ ਡਿਜੀਟਲ ਅਰੈਸਟ ਰੱਖੇ। ਤਾਂ ਇਹ ਸਭ ਫਰਾਡ ਦੀਆਂ ਕਿਸਮਾਂ ਨੇ ਦੋਸਤੋ। ਤਾਂ ਜਿੰਨੀਆਂ ਵੀ ਤੁਹਾਨੂੰ ਇਹ ਮੈਂ ਕੈਟਾਗਰੀ ਬਾਰੇ ਜਾਣਕਾਰੀ ਦਿੱਤੀ ਆ, ਤਾਂ ਇਸ ਤਰ੍ਹਾਂ ਦੇ ਫਰਾਡ ਆਮ ਹੀ ਆਪਣੇ ਲੋਕਾਂ ਦੇ ਨਾਲ ਹੁੰਦੇ ਨੇ ਤੇ ਉਹ ਆਪਾਂ ਨੂੰ ਇਹ ਫਰਾਡ ਕਰਕੇ ਆਪਣਾ ਬਹੁਤ ਜ਼ਿਆਦਾ ਲਾਸ ਕਰ ਜਾਂਦੇ ਆ। ਫਿਰ ਇਸ ਤੋਂ ਬਚਿਆ ਕਿਵੇਂ ਜਾ ਸਕਦਾ? ਇੱਕ ਹੋਰ ਦੋਸਤੋ, ਕਈ ਵਾਰ ਕੀ ਹੁੰਦਾ, ਆਪਣੇ ਨੂੰ ਕੋਈ ਅਣਜਾਣ ਨੰਬਰ ਤੋਂ ਵੀਡੀਓ ਕਾਲ ਆਉਂਦੀ ਆ ਤੇ ਉਹ ਆਪਾਂ ਨੂੰ ਕੋਈ ਇਹੋ ਜਿਹੀ ਮਤਲਬ ਕਿ ਜਿਹੜੀ ਸਮੱਗਰੀ ਦਿਖਾਉਂਦੇ ਆ ਜਾਂ ਕੋਈ ਮਤਲਬ ਕਿ ਇਤਰਾਜ਼ਯੋਗ ਵੀਡੀਓ ਆਪਣੀ ਉਹਦੇ ਵੀਡੀਓ ਕਾਲ ਦੇ ਉੱਤੇ ਚਲਾ ਦਿੰਦੇ ਆ ਜਾਂ ਫਿਰ ਆਪਾਂ ਨੂੰ ਫੋਟੋਆਂ ਇਤਰਾਜ਼ਯੋਗ ਦਿਖਾਉਂਦੇ ਆ, ਜਿਸ ਦੇ ਨਾਲ ਕੀ ਹੁੰਦਾ ਵੀ ਆਪਣੀ ਵੀ ਉਹਦੇ ਵਿੱਚ ਫੋਟੋ ਆ ਜਾਂਦੀ ਹੈ ਤੇ ਉਹ ਫਿਰ ਉਸ ਤੋਂ ਬਾਅਦ ਆਪਾਂ ਨੂੰ ਕਾਲ ਕਰਦੇ ਆ ਵੀ ਤੁਹਾਡੀ ਅਸੀਂ ਵੀਡੀਓ ਰਿਕਾਰਡਿੰਗ ਕਰ ਲਿੱਤੀ ਆ, ਸਕਰੀਨ ਰਿਕਾਰਡਿੰਗ ਕੀਤੀ ਹੋਈ ਆ, ਵੀ ਤੁਹਾਨੂੰ ਬਲੈਕਮੇਲ ਕਰਨਾ ਸਟਾਰਟ ਕਰ ਦਿੰਦੇ ਆ ਮਤਲਬ ਕਿ। ਤਾਂ ਬਲੈਕਮੇਲ ਕਰਨ ਤੋਂ ਸਟਾਰਟ ਬੰਦਾ ਫਿਰ ਡਰ ਜਾਂਦਾ, ਉਸਨੂੰ ਕਹਿੰਦੇ ਵੀ ਅਸੀਂ ਆਨਲਾਈਨ ਕਰ ਦੇਵਾਂਗੇ ਜਾਂ ਫੇਸਬੁੱਕ ਤੇ ਚੜ੍ਹਾ ਦੇਵਾਂਗੇ ਜਾਂ ਵੀਡੀਓ YouTube ਤੇ ਚੜ੍ਹਾ ਦੇਵਾਂਗੇ। ਤਾਂ ਉਸ ਤੋਂ ਬੰਦਾ ਡਰ ਜਾਂਦਾ, ਤਾਂ ਫਿਰ ਉਸ ਦੇ ਨਾਲ ਵੀ ਉਹ ਪੈਸੇ ਦੀ ਡਿਮਾਂਡ ਕਰਦੇ ਆ ਤੇ ਆਪਾਂ ਤੋਂ ਕਈ ਵਾਰ ਬੰਦੇ ਉਹਨਾਂ ਦੇ ਉਹਦੇ ਵਿੱਚ ਫਸ ਵੀ ਜਾਂਦੇ ਆ ਤੇ ਉਹਨਾਂ ਦੀ ਕੋਈ ਕੰਪਲੇਨ ਨਹੀਂ ਕਰਦੇ ਪੁਲਿਸ ਦੇ ਵਿੱਚ ਡਰ ਤੋਂ, ਤੇ ਉਹ ਬੰਦਿਆਂ ਨੂੰ ਫਿਰ ਉਹ ਮਤਲਬ ਕਿ ਬਹੁਤ ਜ਼ਿਆਦਾ ਪੈਸਾ ਉਹਨਾਂ ਤੋਂ ਲੁੱਟ ਲੈਂਦੇ ਆ। ਤਾਂ ਇਸ ਤਰ੍ਹਾਂ ਦੁਨੀਆ ਭਰ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਹੁਤ ਸਾਰੇ ਜਿਹੜੇ ਆਨਲਾਈਨ ਫਰਾਡ ਨੇ ਉਹ ਡੇਲੀ ਹੁੰਦੇ ਆ। ਪਰ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਗਾ ਦੋਸਤੋ? ਇਸ ਦੇ ਜਿਹੜੇ ਬਚਾਓ ਨੇ ਉਹਦੇ ਬਾਰੇ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਸ ਤੋਂ ਬਚਣ ਦੇ ਲਈ ਆਪਾਂ ਕੀ ਕਰ ਸਕਦੇ ਹਾਂ। ਕੋਈ ਵੀ ਜਿਹੜਾ ਆਨਲਾਈਨ ਫਰਾਡ ਹੁੰਦਾ ਗਾ, ਉਹ ਆਪਣੀ ਜਦੋਂ ਆਪਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ, ਅਵੇਅਰਨੈਸ ਨਹੀਂ ਹੁੰਦੀ, ਜਾਂ ਕੋਈ ਅਣਜਾਣ ਬੰਦਾ ਉਹਨਾਂ ਦੇ ਝਾਂਸੇ ਦੇ ਵਿੱਚ ਫਸ ਜਾਂਦਾ, ਤਾਂ ਉਹਦੀ ਉਹ ਸਭ ਤੋਂ ਵੱਡਾ ਫਰਾਡ ਆਪਣੇ ਨਾਲ ਕਰਦੇ ਆ। ਤਾਂ ਇਹ ਫਰਾਡ ਤੋਂ ਬਚਣ ਦੇ ਲਈ ਆਪਾਂ ਨੂੰ ਇੱਕ ਤਾਂ ਨੌਲੇਜ ਬਹੁਤ ਜ਼ਰੂਰੀ ਹੈ ਦੋਸਤੋ, ਕਿਉਂਕਿ ਕੋਈ ਵੀ ਨੌਲੇਜ ਦੇ ਨਾਲ ਆਪਾਂ ਉਹਨਾਂ ਦੇ ਫਰਾਡ ਤੋਂ ਬਚ ਸਕਦੇ ਹਾਂ। ਮੰਨ ਲਓ ਵੀ ਆਪਾਂ ਨੂੰ ਕੋਈ ਕਾਲ ਆਉਂਦੀ ਆ, ਤਾਂ ਸਭ ਤੋਂ ਪਹਿਲਾਂ ਤਾਂ ਵੀ ਬੈਂਕ ਦੇ ਵੱਲੋਂ ਵੀ ਕਈ ਵਾਰੀ ਉਹ ਕਾਲ ਜਾਂ SMS ਕਰਦੇ ਵੀ ਤੁਹਾਡੀ ਇਹ ਵਾਲਾ ATM expire ਹੋਣ ਵਾਲਾ ਜਾਂ ਤੁਹਾਡੀ KYC update ਹੋਣ ਵਾਲੀ ਆ, ਤਾਂ ਉਸ ਬਾਰੇ ਤੁਹਾਨੂੰ ਉਹ ਕਹਿੰਦੇ ਵੀ ਅਸੀਂ ਆਨਲਾਈਨ ਹੀ ਤੁਹਾਡੀ KYC ਕਰ ਦੇਵਾਂਗੇ, ਤੁਸੀਂ ਜੇ ਇਹ ਡਿਟੇਲ ਸਾਨੂੰ ਦੇ ਦਿਓ। ਕਈ ਵਾਰ ਤਾਂ ਉਹ ਆਪਾਂ ਨੂੰ ਕਾਲ ਕਰਦੇ ਆ ਤਾਂ ਆਪਣਾ ਨਾਮ ਲੈ ਕੇ ਵੀ ਬੁਲਾਉਂਦੇ ਆ, ਤਾਂ ਉਹ ਡਾਟਾ ਉਹ ਕੱਢ ਲੈਂਦੇ ਆ, ਮਤਲਬ ਕਿ ਕਿੱਥੋਂ ਵੀ ਕਿਹਦੇ ਨਾਂ ਤੇ ਸਿਮ ਆ, ਜਾਂ ਇਹ ਖਾਤੇ ਦੇ ਆਪਣੇ ਦੇ ਚਾਰ ਅੱਖਰ ਵੀ ਕਈ ਵਾਰੀ ਆਪਾਂ ਨੂੰ ਦੱਸ ਦਿੰਦੇ ਆ। ਤਾਂ ਇਹ ਚੀਜ਼ਾਂ ਦੇ ਮਤਲਬ ਕਿ ਬਹੁਤ ਜ਼ਿਆਦਾ ਆਪਣੀ ਜਦੋਂ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਤਾਂ ਉਦੋਂ ਇਹ ਆਪਣੇ ਨਾਲ ਠੱਗੀ ਹੁੰਦੀ ਆ। ਤਾਂ ਇਸ ਤੋਂ ਬਚਣ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਣੀ ਕੋਈ ਪਰਸਨਲ ਡਿਟੇਲ, ਬੈਂਕ ਖਾਤਾ, ਆਧਾਰ ਕਾਰਡ ਨੰਬਰ, ਸਭ ਕੁਝ ਇਹ ਕਿਸੇ ਵੀ ਅਣਜਾਣ ਬੰਦੇ ਨੂੰ ਨਹੀਂ ਦੇਣਾ ਚਾਹੀਦਾ। ਤੇ ਕਦੇ ਵੀ ਤੁਹਾਨੂੰ ਬੈਂਕ ਫੋਨ ਨਹੀਂ ਕਰੂਗੀ ਵੀ ਤੁਹਾਡੀ ਇਹ ਆਨਲਾਈਨ ਅਸੀਂ ਫੈਸਿਲਿਟੀ ਤੁਹਾਨੂੰ ਦੇਵਾਂਗੇ। ਉਹ ਜਾਂ ਤਾਂ ਤੁਸੀਂ ਇੰਟਰਨੈਟ ਬੈਂਕ ਦੇ ਥਰੂ ਕਰ ਸਕਦੇ ਹੋ ਜਾਂ ਫਿਰ ਤੁਸੀਂ ਬੈਂਕ ਦੇ ਵਿੱਚ ਫਿਜ਼ੀਕਲੀ ਜਾ ਕੇ ਕਰ ਸਕਦੇ ਹੋ, ਪਰ ਬੈਂਕ ਤੁਹਾਨੂੰ ਕਦੇ ਵੀ ਫੋਨ ਨਹੀਂ ਕਰੂਗੀ। ਇਸ ਤੋਂ ਬਾਅਦ ਦੋਸਤੋ, ਕਈ ਵਾਰੀ ਆਪਣੇ ATM ਦੇ ਵਿੱਚ ਆਪਾਂ ਜਾਂਦੇ ਆ, ਜਿਵੇਂ ਕਿ ਆਪਣੇ ਬਜ਼ੁਰਗ ਨੇ ਅੱਜ ਕੱਲ੍ਹ ATM ਦੀ ਫੈਸਿਲਿਟੀ ਉਹ ਵੀ ਮਤਲਬ ਕਿ ਯੂਜ਼ ਕਰਦੇ ਆ, ਪਰ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ। ਤੇ ਉਹ ਕਈ ਵਾਰ ATM ਦੇ ਵਿੱਚ ਆਪਾਂ ਨੂੰ ਫਿਜ਼ੀਕਲੀ ਵੀ ਉਹ ਠੱਗ ਮਿਲ ਜਾਂਦੇ ਆ, ਸਾਈਬਰ ਠੱਗ। ਉਹ ਕੀ ਕਰਦੇ ਆ ਵੀ ਤੁਹਾਨੂੰ ਕਹੇ ATM ਦੇ ਉਹ ਨਜ਼ਦੀਕ ਹੀ ਘੁੰਮਦੇ ਫਿਰਦੇ ਰਹਿੰਦੇ ਆ, ਦੋ ਚਾਰ ਬੰਦੇ ਹੁੰਦੇ ਆ। ਤੇ ਜਦੋਂ ਕੋਈ ਬੰਦਾ ਅਣਜਾਣ ਜਾਂਦਾ ਗਾ ਤਾਂ ਉਹਨੂੰ ATM machine ਬਾਰੇ ਇੰਨੀ ਜਾਣਕਾਰੀ ਨਹੀਂ ਹੁੰਦੀ, ਤਾਂ ਉਹ ਕਹਿੰਦਾ ਵੀ ਬੇਟਾ, ਮੈਨੂੰ ਪੈਸੇ ਕਢਵਾਉਣੇ ਆ, ਤਾਂ ਉਹ ਉਸ ਤਰ੍ਹਾਂ ਕਰਦੇ ਉਹ ਮਤਲਬ ਕਿ ATM ਹੀ ਚੇਂਜ ਕਰ ਦਿੰਦੇ ਆ। ਤੇ ਬਾਅਦ ਦੇ ਵਿੱਚ ਪਿੰਨ ਤਾਂ ਉਹ ਪਤਾ ਕਰ ਹੀ ਲੈਂਦੇ ਆ। ਉੱਥੇ ਮਤਲਬ ਕਿ ਤਿੰਨ ਚਾਰ ਬੰਦੇ ਹੁੰਦੇ ਆ, ਉਹ ਤੁਹਾਨੂੰ ਮੋਨੀਟਰ ਕਰਦੇ ਰਹਿੰਦੇ ਆ, ਤੁਹਾਡਾ ਪਿੰਨ ਜਾਣ ਕੇ ਤੁਹਾਡਾ ATM change ਕਰਕੇ ਤੁਹਾਨੂੰ ਦੂਸਰਾ ATM ਦੇ ਦੇਣਗੇ। ਉਸ ਤੋਂ ਬਾਅਦ ਫਿਰ ਉਹ ਤੁਹਾਡੇ ATM ਦੇ ਵਿੱਚੋਂ ਪੈਸੇ ਦੀ ਟ੍ਰਾਂਜੈਕਸ਼ਨ ਕਰਦੇ ਰਹਿੰਦੇ ਤੇ ਆਪਾਂ ਨੂੰ ਪਤਾ ਵੀ ਨਹੀਂ ਚੱਲਦਾ। ਤਾਂ ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਮਤਲਬ ਕਿ ਫਰਾਡ ਆ ਜਿਹੜੇ ਉਹ ਅੱਜ ਕੱਲ੍ਹ ਆਪਣੇ ਨਾਲ ਹੁੰਦੇ ਆ। ਤਾਂ ਦੋਸਤੋ, ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਤੇ ਆਪਾਂ ਇੱਕ ਦੂਸਰੀ ਵੀਡੀਓ ਬਣਾ ਕੇ ਤੁਹਾਨੂੰ ਹੋਰ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਉਹਦੇ ਵਿੱਚ ਆਪਾਂ ਕੋਈ ਇੱਕ ਦੋ ਜਿਹੜੇ ਰੀਸੈਂਟ ਕੇਸ ਹੋਏ ਨੇ ਉਹਨਾਂ ਨੂੰ ਸਟੱਡੀ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਲੋਕਾਂ ਦੇ ਨਾਲ ਕਿੰਨੀਆਂ ਕਿੰਨੀਆਂ ਵੱਡੀਆਂ ਠੱਗੀਆਂ ਵੱਜ ਜਾਂਦੀਆਂ ਨੇ। ਤਾਂ ਇਸ ਤੋਂ ਬਾਅਦ ਦੋਸਤੋ ਵੀ ਜੇਕਰ ਆਪਣੇ ਨਾਲ ਕੋਈ ਸਾਈਬਰ ਕ੍ਰਾਈਮ ਜਾਂ ਸਾਈਬਰ ਫਰਾਡ ਹੋ ਜਾਂਦਾ, ਬੈਂਕਿੰਗ ਫਰਾਡ ਹੋ ਜਾਂਦਾ, ਤਾਂ ਆਪਾਂ ਉਹਦੀ ਕੰਪਲੇਨ ਕਿੱਥੇ ਕਰ ਸਕਦੇ ਹਾਂ? ਤਾਂ ਦੋਸਤੋ, ਤੁਸੀਂ ਲਿਖ ਲਿਓ, ਆਪਾਂ ਸਕਰੀਨ ਦੇ ਉੱਤੇ ਵੀ ਇਹ ਵੈਬਸਾਈਟ ਦਿਖਾ ਦੇਵਾਂਗੇ। ਤਾਂ ਜਿਹੜੀ ਵੈਬਸਾਈਟ ਆ www.cybercrime.gov.in, ਤਾਂ ਇਹ ਵਾਲੀ ਸਾਈਟ ਦੇ ਉੱਤੇ ਜਾ ਕੇ ਆਪਾਂ ਆਨਲਾਈਨ ਆਪਣੀ ਕੰਪਲੇਨ ਦਰਜ ਕਰਵਾ ਸਕਦੇ ਹਾਂ। ਤੇ ਆਪਾਂ ਨੂੰ ਕੁਇਕ ਐਕਸ਼ਨ ਕਰਨਾ ਪੈਂਦਾ ਦੋਸਤੋ, ਜੇਕਰ ਕਿਸੇ ਨਾਲ ਕੋਈ ਫਾਈਨੈਂਸ਼ੀਅਲ ਲਾਸ ਹੁੰਦਾਗਾ ਤਾਂ ਉਹ ਤੁਰੰਤ ਇਹ ਐਕਸ਼ਨ ਕਰੇ, ਕਿਉਂਕਿ ਜਿੰਨਾ ਚਿਰ ਪੈਸਾ ਆਪਣੇ ਖਾਤੇ ਦੇ ਵਿੱਚੋਂ ਜਾਂ ਬੈਂਕਿੰਗ ਸੈਕਟਰ ਦੇ ਵਿੱਚ ਘੁੰਮਦਾ ਗਾ, ਕਿਉਂਕਿ ਆਪਣੇ ਖਾਤੇ ਚੋਂ ਬੈਂਕ ਦੇ ਦੂਸਰੀ ਬੈਂਕ 'ਚ ਜਾਂਦਾ ਪੈਸਾ, ਫਿਰ ਦੂਸਰੀ ਬੈਂਕ ਚੋਂ ਕਿਸੇ ਤੀਸਰੀ ਬੈਂਕ 'ਚ ਜਾਂਦਾ ਜਾਂ ਫਿਰ ਕਿਸੇ ਦੇ ਖਾਤੇ 'ਚ ਜਾਂਦਾ, ਤਾਂ ਇਸ ਚੀਜ਼ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਪਰ ਜੇਕਰ ਕਿਸੇ ਨਾਲ ਆਨਲਾਈਨ ਫਰਾਡ ਹੋ ਜਾਂਦਾ ਤਾਂ ਉਹ ਕੁਇਕ ਐਕਸ਼ਨ ਕਰੇ ਤੇ ਇਹ ਬਾਰੇ ਮਤਲਬ ਕਿ ਇਹਦੇ ਉੱਤੇ ਕੰਪਲੇਨ ਦਰਜ ਕਰਾਵੇ, ਤਾਂ ਜੋ ਉਹਦਾ ਪੈਸਾ ਜੇਕਰ ਬੈਂਕਿੰਗ ਸੈਕਟਰ ਦੇ ਵਿੱਚ ਹੀ ਘੁੰਮ ਰਿਹਾ, ਤਾਂ ਉਹ ਪੈਸਾ ਆਪਾਂ ਨੂੰ ਵਾਪਸ ਮਿਲਣ ਦੀ ਉਮੀਦ ਹੁੰਦੀ ਆ। ਤਾਂ ਆਪਾਂ ਨੂੰ ਇੱਕਦਮ ਐਕਸ਼ਨ ਲੈਣ ਦੀ ਜ਼ਰੂਰਤ ਆ। ਇਸ ਤੋਂ ਬਾਅਦ ਇੱਕ ਉਹਨਾਂ ਦਾ ਨੰਬਰ ਆ ਜਿਹੜਾ 1930, 1930 ਨੰਬਰ ਆ, ਇਸ ਦੇ ਉੱਤੇ ਕਾਲ ਕਰਕੇ ਵੀ ਆਪਾਂ ਆਪਣੀ ਕੰਪਲੇਨ ਕਰ ਸਕਦੇ ਆ। ਇਹ ਵੀ ਮਤਲਬ ਕਿ ਬਹੁਤ ਜਲਦੀ ਐਕਸ਼ਨ ਹੁੰਦਾ ਗਾ ਇਹ ਵਾਲੇ ਨੰਬਰ ਤੇ ਆਪਣੀ ਕਾਲ ਕਰਨ ਦੇ ਨਾਲ। ਪਰ ਆਪਾਂ ਨੂੰ ਇਹ ਚੀਜ਼ ਨੂੰ ਡਿਲੇ ਨਹੀਂ ਕਰਨਾ ਚਾਹੀਦਾ ਜਾਂ ਕਿਸੇ ਹੋਰ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਜਿੰਨਾ ਆਪਾਂ ਡਿਲੇ ਕਰਾਂਗੇ, ਫਿਰ ਆਪਣੇ ਪੈਸੇ ਨੂੰ, ਮਤਲਬ ਕਿ ਆਪਾਂ ਨੂੰ ਪੈਸਾ ਨਾ ਮਿਲਣ ਦੇ ਚਾਂਸ ਬਹੁਤ ਵੱਧ ਜਾਂਦੇ ਆ। ਜੇਕਰ ਆਪਾਂ ਕੁਇਕ ਐਕਸ਼ਨ ਕਰਾਂਗੇ ਤਾਂ ਆਪਣਾ ਪੈਸਾ ਆਪਾਂ ਨੂੰ ਵਾਪਸ ਮਿਲ ਸਕਦਾ। ਤੇ ਆਪਾਂ ਇਹ 1930 ਨੰਬਰ ਦੇ ਉੱਤੇ ਜਿਹੜਾ ਫੋਨ ਨੰਬਰ ਆ, ਇਹਦੇ ਉੱਤੇ ਕਾਲ ਕਰਕੇ ਤੁਰੰਤ ਆਪਣੀ ਕੰਪਲੇਨ ਰਜਿਸਟਰ ਕਰਵਾ ਸਕਦੇ ਆ, ਤਾਂ ਜੋ ਆਪਾਂ ਨੂੰ ਆਪਣਾ ਪੈਸਾ ਵਾਪਸ ਮਿਲ ਸਕੇ। ਫਿਰ ਜੇਕਰ ਕਿਸੇ ਜੋ ਆਪਾਂ ਨੂੰ ਬੈਂਕਿੰਗ ਫਰਾਡ ਹੁੰਦਾ, ਤਾਂ ਆਪਾਂ ਰਿਟਨ ਦੇ ਵਿੱਚ ਬੈਂਕ ਨੂੰ ਜਾ ਕੇ ਕੰਪਲੇਂਟ ਦੇ ਸਕਦੇ ਹਾਂ 72 ਘੰਟਿਆਂ ਦੇ ਅੰਦਰ ਅੰਦਰ, ਕਿਉਂਕਿ RBI ਦੀ ਰੂਲਿੰਗ ਹੈ ਵੀ ਜੇਕਰ ਉਹ ਫਰਾਡ ਦੇ ਵਿੱਚ ਆਪਣਾ ਕੋਈ ਜ਼ਿਆਦਾ ਯੋਗਦਾਨ ਨਹੀਂ, ਮਤਲਬ ਕਿ ਆਪਣੀ ਕੋਈ ਗਲਤੀ ਨਹੀਂ ਹੈਗੀ, ਬੈਂਕ ਦੀ ਵੀ ਕਈ ਵਾਰੀ ਗਲਤੀ ਹੁੰਦੀ ਹੈ ਬੈਂਕਿੰਗ ਫਰਾਡ ਦੇ ਵਿੱਚ, ਤਾਂ ਉਹ RBI ਆਪਾਂ ਨੂੰ ਆਪਣੀ ਫੁੱਲ ਅਮਾਉਂਟ ਆ ਜਿਹੜੀ ਰਿਕਵਰ ਕਰਕੇ ਦੇਊਗਾ। ਤਾਂ ਦੋਸਤੋ, ਉਮੀਦ ਆ ਵੀ ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਊਗੀ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਦੋ ਕੇਸ ਸਟੱਡੀ ਕਰਾਂਗੇ, ਕਿਉਂਕਿ ਇਸ ਵਿੱਚ ਕਰਾਂਗੇ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆ। ਤੇ ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਦੋਸਤੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤਾਂ ਜੋ ਆਪਾਂ ਅਗਲੀ ਵੀਡੀਓ ਬਣਾਉਣ ਦੇ ਲਈ ਆਪਣਾ ਵੀ ਉਤਸ਼ਾਹ ਵਧੇ ਜਾਂ ਆਪਣਾ ਵੀ ਕੌਨਫੀਡੈਂਸ ਵਧੇ। ਤਾਂ ਜੇਕਰ ਕਿਸੇ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਤਾਂ ਦੋਸਤੋ, ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।